ਇਕਬਾਲ ਢਿੱਲੋਂ ਨੇ ਉਹਦੇ ਨਾਲ DP Arshi, Harinder Gill ਉਹਨਾਂ ਦੀ ਫਿਲਮ ਹੀਰ ਰਾਂਝਾ ਬਣਾਉਣ ਦਾ ਐਲਾਨ ਹੋਇਆ।
ਅੱਛਾ।
ਐਲਾਨ ਕਿਉਂ ਹੋਇਆ? ਪਲੈਨਿੰਗ ਹੋ ਗਈ ਬਕਾਇਦਾ।
ਹੂੰ।
ਇੱਧਰ ਆਹ ਅੰਬਾਲੇ ਵੱਲ ਆਊਟਡੋਰ ਸ਼ੂਟਿੰਗ ਰੱਖ ਲਈ ਗਈ ਹੀਰ ਰਾਂਝਾ ਦੀ।
ਅੱਛਾ।
ਹੁਣ ਉਹਦੇ 'ਚ ਜਿਹੜੀ ਹੀਰ ਸੀਗੀ ਉਹ ਅਮਰ ਨੂਰੀ ਤੇ ਰਾਂਝਾ ਸੀ ਹੰਸਰਾਜ।
ਅੱਛਾ ਜੀ। ਅੱਛਾ।
ਹੁਣ ਜਿਹੜਾ ਸੀਨ ਫਿਲਮਾਇਆ ਜਾਣਾ ਸੀ ਉਹ ਸੀਨ ਇਹ ਸੀਗਾ ਕਿ ਬਕਾਇਦਾ ਬਈ ਵੰਝਲੀ, ਰਾਂਝੇ ਦੀ ਵੰਝਲੀ ਦੀ ਆਵਾਜ਼ ਸੁਣ ਕੇ ਨੂਰੀ ਸਲੋ ਮੋਸ਼ਨ 'ਚ ਐਂ ਭੱਜੀ ਆ ਰਹੀ ਆ, ਜਿਵੇਂ ਰਾਜ ਕਪੂਰ ਦੀ ਫਿਲਮ ਸੀ ਨਾ ਜਿਹਦੇ 'ਚ ਡਿੰਪਲ ਭੱਜੀ ਆਉਂਦੀ ਆ, ਬੌਬੀ, ਉਸ ਤਰ੍ਹਾਂ ਦਾ।
ਬੌਬੀ ਫਿਲਮ, ਜੀ ਜੀ।
ਹੁਣ ਉਹ ਨੇੜੇ ਆਉਂਦੀ ਆ ਤੇ ਫਿਰ ਹੀਰ ਤੇ ਰਾਂਝਾ ਜੱਫੀ ਪਾ ਕੇ ਘੁੰਮਦੇ ਆ, ਨੱਚਦੇ ਨੱਚਦੇ ਘੁੰਮਦੇ।
ਆਪ ਚ ਮਿਲਦੇ। ਅੱਛਾ।
ਸੀਨ ਇਹ ਸੀਗਾ। ਹੁਣ ਹੰਸਰਾਜ ਝਿਜਕੇ ਤੇ ਚੰਗੀ ਤਰ੍ਹਾਂ ਨਾ ਮਤਲਬ ਜੱਫੀ ਪਾਵੇ, ਤੇ ਉਹ ਜਿਹੜਾ ਖਾਨ ਸੀਗਾ ਕੈਮਰਾਮੈਨ, ਉਹ ਉਹਨਾਂ ਨੂੰ ਕਹਿਣ ਲੱਗਿਆ ਵੀ ਗੱਲ ਨਹੀਂ ਬਣਦੀ ਸੀਨ 'ਚ।
ਅੱਛਾ।
ਤੇ ਇਕਬਾਲ ਹੁਣੀ ਨੂੰ ਕਿਹਾ, ਇਕਬਾਲ ਮੈਨੂੰ ਕਹਿੰਦਾ ਹੁਣ ਯਾਰ ਕਿਵੇਂ ਕਰੀਏ, ਤੂੰ ਕਹਿ। ਫਿਰ ਮੈਂ ਹੰਸਰਾਜ ਨੂੰ ਕਿਹਾ, ਮੈਂ ਕਿਹਾ ਵੀ ਦੇਖੋ ਸੀਨ ਆ, ਉਹ ਰਾਂਝਾ ਤੇ ਹੀਰ ਆ, ਸਾਰੇ ਜਾਣਦੇ ਆ, ਤੇ ਇਹ ਵੀ ਚੰਗੀ ਤਰ੍ਹਾਂ ਜੱਫੀ ਪਾ ਕੇ ਤੇ ਘੁੰਮਣਾ ਇਹਨੂੰ ਰੋਮਾਂਟਿਕ ਅੰਦਾਜ਼ 'ਚ।
ਹੂੰ ਹੂੰ।
ਤੇ ਮੈਨੂੰ ਯਾਦ ਆ ਹੰਸ ਕਹਿੰਦਾ ਵੀ ਦੇਖ ਲਓ ਫਿਰ ਸਰਦੂਲ ਭਾਜੀ ਗੁੱਸਾ ਨਾ ਕਰਨ।